ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਆਪਾਂ ਚੱਲੇ ਆਂ, ਸੰਡੇ ਆ ਜੀ, ਸ੍ਰੀ ਗੁਰਦੁਆਰਾ ਸਾਹਿਬ ਚੱਲੇ ਆਂ। ਤੇ ਅੱਜ ਆਪਾਂ ਬਾਰੀ ਗੁਰਦੁਆਰਾ ਸਾਹਿਬ ਚੱਲੇ ਆਂ। ਤੇ ਇੱਥੋਂ ਸੰਗਤ ਜਾਣੀ ਆ ਲੇਚਿਓਂ, ਬੱਸ ਜਾਣੀ, ਬੱਸ ਕਰਵਾਈ ਆ ਤੇ ਉੱਥੋਂ ਸਾਰੇ ਜਾਣੇ ਇਕੱਠੇ ਜਾਵਾਂਗੇ। ਤੇ ਇਹ ਮੈਨੂੰ ਛੱਡਣ ਚੱਲੇ ਆ ਕਿਉਂਕਿ ਬੱਚਿਆਂ ਦਾ ਕਰਕੇ ਇਹਨਾਂ ਨੇ ਨਹੀਂ ਜਾਣਾ ਗਾ ਤੇ ਮੈਂ ਇਕੱਲੀ ਹੀ ਚੱਲੀ ਆ। ਤੇ ਹੁਣ ਸੁੱਖੀ ਹੋਣਾਂ ਦੇ ਨਾਲ ਮੈਂ ਜਾਣਾ ਹੈ, ਸੁੱਖੀ ਘਰੇ ਮੈਨੂੰ ਛੱਡਣ ਚੱਲੇ ਆ ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਵਸ ਕਰਕੇ ਇੰਨੀ ਦਿਨੀ ਵੀ ਮਨਾਉਂਦੇ ਆ ਤੇ ਆਪਣੇ ਇੰਡੀਆ 'ਚ ਵੀ ਸਾਰੀ ਜਗ੍ਹਾ, ਤੇ ਇਸ ਕਰਕੇ ਉੱਥੇ ਵੀ ਹੈਗਾ ਵਾ, ਤਾਂ ਕਰਕੇ ਅਸੀਂ ਅੱਜ ਉੱਧਰ ਸਾਰੀ ਸੰਗਤ ਨੇ ਜਾਣਾ ਵਾ ਨੀਚੇ ਤੋਂ। ਤੇ ਹੁਣ ਅਸੀਂ ਉੱਧਰ ਚੱਲੇ ਹਾਂ, ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਸ੍ਰੀ ਗੁਰਦੁਆਰਾ ਸਾਹਿਬ ਬਾਰੀ ਦਾ। ਤੇ ਆਪਣੇ ਨਾਲ ਜੁੜੇ ਰਹੋ। ਠੀਕ ਆ ਜੀ, ਮਿਲਦੇ ਹਾਂ ਫਿਰ।
ਇੱਦਾਂ ਥੋੜ੍ਹਾ ਔਖਾ ਹੁੰਦਾ ਫੋਨ ਫਾਨ ਕਰਨ ਦੇ ਕਾਰਨ ਨਾ।
ਅੱਠ ਦਸ ਤੱਕ ਤਾਂ ਪਹੁੰਚ ਜਾਊ। ਅੱਧਾ ਘੰਟਾ ਲੱਗ ਗਿਆ ਜਾਂ ਤਾਂ ਮੈਂ ਸੱਤ ਵਜੇ ਘਰੇ ਤੁਰੀ ਸੀ।
ਮੋਗੇ ਵੀ ਸਾਡੇ ਹੈਗੇ ਰਿਸ਼ਤੇਦਾਰ, ਬਾਹਰ ਰਹਿੰਦੇ ਉਹ ਅਮਰੀਕਾ ਕੈਨੇਡਾ 'ਚ।
ਇਹ ਆ।
ਸਾਰਾ ਕੁਛ ਤਾਈਓ ਤਾਂ ਪਾ ਲਿਆ ਕਰ ਆਈ ਹੋਈ ਆਪਾਂ ਤਾਂ ਫਿਰ ਕਿੰਨੇ ਖਰੀਦਣਾ ਸੀ।
ਚਾਹ ਪਾਣੀ ਪੀਵਾਂਗੇ ਰੁੱਕ ਕੇ। ਨਵੇਂ ਸੂਟ ਦੀ ਤੁਹਾਡੇ।
ਏਦਾਂ ਹੀ ਆ।
ਸੁੱਖੀ।
ਅੱਜ ਫਿਰ ਕਦੇ ਰੋਜ਼ ਫੇਸ ਕਰਦਾ ਉਧਰ ਸਟੈਂਡ ਤੋਂ ਉਧਰ ਲਾ ਲਿਆ ਕਰ, ਉਧਰ।
ਆ ਤੇ ਉੱਥੋਂ ਲੈ ਕੇ ਆਇਆ ਭਾਜੀ। ਤੁਰ ਪਈ ਬੱਸ ਜੀ।
ਮੰਮੀ।
ਕਿੱਥੇ?
ये भी इधर आ जा। ये भी इधर से बड़ा ले ले, नहीं उसका दूसरा को आजा। यहाँ से बड़ा हुआ बड़ा ले ले। ये वाला जेब में डाल।
ਇੱਥੇ ਲਾ ਦਈਏ ਸੁੱਖੀ।
ਹਾਂਜੀ।
ਇਹ ਬਣੇ ਹੋਏ ਆ ਉੱਥੇ ਜਮਾ ਕਰਾਉਣ ਨੂੰ ਬਣੀਆਂ ਹੋਈਆਂ ਨਾ, ਜਮਾ ਕਰਾਉਣ ਨੂੰ ਬਣੀਆਂ।
ਦੋ ਮਿੰਟ ਦਾ ਰਸਤਾ ਸੀ ਜੀ, ਦੋ ਮਿੰਟ ਦਾ।
ਉਹੀ ਤੇ ਮੈਂ ਕਿਹਾ ਸੀ ਆ ਮੇਰੇ ਨਾਲ ਦੀਆਂ ਮੇਰੇ ਆਖੇ ਲੱਗੇ।
बन जाएगा, बन जाएगा, बन जाएगा। पर मम्मा कह रही थोड़ा और बड़ा है तो कुछ
ਬੜੇ ਪਿੱਛੇ ਨੂੰ ਕਰ।
ये पूरा साइज बिल्कुल एक
ਪਿੱਛੇ ਨੂੰ ਕਰਕੇ ਨਾ।
Io trentasette. Mummy.
ਹੈਗੀ ਆ ਸੁੱਖੀ ਜਗ੍ਹਾ? ਆਹ ਦੀਦੀ, ਤੁਹਾਡੇ ਪਰਸ 'ਚ ਮੇਰਾ ਕਮੀਜ਼ ਅੜ ਗਿਆ। ਲਵਨੇ ਲਵਨੇ ਸੁੱਖੀ, ਮੈਂ ਨਾ ਦੀਦੀ ਦੇ ਪਰਸ 'ਚ ਮੇਰਾ ਕਮੀਜ਼ ਅੜ ਗਿਆ। ਹਾਂ, ਤਾਂ ਰੱਖਦੀ ਕਿ ਥੱਲੇ ਪਈਆਂ ਰਹਿੰਦੀਆਂ?
ਹਾਂ, ਇੱਥੇ ਜਿਹਦੇ ਖਾਲੀ ਖਾਲੀ ਜਗ੍ਹਾ ਦੇਖ ਲਓ, ਆਪਣੇ ਯਾਦ ਰੱਖੋ ਵੀ ਕਿਹੜੀਆਂ।
ਤੇ ਜੇ ਰੱਖ ਦਿੰਨੇ ਆ।
ਉਹ ਆਪਣੀ ਸੋਚ ਹੁੰਦੀ ਹੈ ਬੱਚੇ ਨੂੰ ਆਪਣੀ ਸਮਝ। ਜੇ ਤਾਂ ਗੁਰੂ ਨਾਨਕ ਬਾਰੇ ਬਚਨ ਕੀਤਾ ਨਾ ਕਿ ਪਹਿਲਾ ਪਿਆਰ ਲਗਾ ਤੁਮ ਦੁੱਧ, ਦੂਜਾ ਮਰੇ। ਉਹਦੇ ਮਨ ਦੇ ਉੱਤੇ, ਉਹਦੀ ਸੁਰਤ ਦੇ ਅੰਦਰ ਬਾਹਰ ਦਾ ਪ੍ਰਭਾਵ ਪੈਂਦਾ, ਤੇ ਜੇਕਰ ਬੱਚਾ ਉਸ ਬਾਹਰਲੇ ਪ੍ਰਭਾਵ ਨੂੰ ਕਬੂਲ ਕਰ ਜਾਵੇ, ਫਿਰ ਉਹ ਲੋਭੀ ਵੀ ਹੋ ਸਕਦਾ, ਫਿਰ ਉਹ ਉਹਦੇ ਵਿੱਚ ਮਮਤਾ ਵੀ ਜ਼ਿਆਦਾ ਜਾਗ ਪੈਂਦੀ ਹੈ, ਉਹ ਕ੍ਰੋਧੀ ਵੀ ਹੋ ਸਕਦਾ ਹੈ, ਕਾਮੀ ਵੀ ਹੋ ਸਕਦਾ ਤੇ ਹੰਕਾਰੀ ਵੀ ਹੋ ਸਕਦਾ ਹੈ।
ਹਾਂਜੀ।
ਉਹ ਚਟਨੀ ਪਾਉਂਦੇ।
ਹੂੰ ਹੂੰ ਮੈਨੂੰ ਭੁਲੇਖਾ ਲੱਗ, ਤਾਂਹੀਓ ਫਿਰ ਇਹਨਾਂ ਨੇ ਇਸ ਹਿਸਾਬ ਨਾਲ ਛੋਟੀਆਂ ਕੌਲੀਆਂ ਦੇ ਪਲੇਟਾਂ ਦਿੱਤੀਆਂ ਨਾ। ਜਲ ਤਾਂ ਨੀ ਪੁੱਤ, ਚਾਹ ਪਾਤੀ ਉਹ ਜਲ ਤਾਂ ਲੈਣਾ ਸੀ ਨਾ। ਇੱਕ ਗਲਾਸ ਲਿਆ ਦੇ, ਇੱਕ ਗਲਾਸ ਲਿਆ ਦੇ, ਮੈਂ ਜਲ ਲੈਣਾ। ਹਾਂਜੀ ਹਾਂਜੀ ਰੱਖ ਦੇ।
ਯਾਰ ਉਹ ਆਈ ਹੋਈ ਨਹੀਂ ਹੈਗੀ, ਪਤਾ ਨੀ ਕਿੱਧਰ ਲੰਘ ਗਈ।
ਤੂੰ ਦੇਖ, ਉਹਦਾ ਧਿਆਨ ਰੱਖ। ਹੈਂ।
ਦੂਸਰੀ ਵਾਰੀ ਬ੍ਰਹਮ ਪੁੱਤਰ ਮਹਾਦੇਵ ਨੂੰ ਮਿਲਿਆ। ਹੁਣ ਮਹਾਦੇਵ ਸਾਧੂ ਬਿਰਤੀ ਵਾਲੇ ਸਨ। ਜਿਵੇਂ ਕਹਿ ਲਈਏ ਕਿ ਇਨਸਾਨ ਸਾਧੂ ਬਣ ਜਾਵੇ, ਉਹਦੀ ਨਿਗਾਹ ਦੇ ਵਿੱਚ ਪਰਿਵਾਰ, ਸੰਸਾਰ ਸਾਰਾ ਮਿੱਟੀ ਹੋ ਜਾਂਦਾ। ਇੱਕ ਐਸੀ ਅਵਸਥਾ ਬਣ ਗਈ ਮਹਾਦੇਵ। ਹੁਣ ਮਹਾਦੇਵ ਐਸੀ ਅਵਸਥਾ ਦੇ ਮਾਲਕ ਬਣ ਚੁੱਕੇ ਸਨ, ਇੱਕ ਐਸੇ ਸਾਧੂ ਬਣ ਚੁੱਕੇ ਜਿਨ੍ਹਾਂ ਨੂੰ ਪਰਿਵਾਰ ਦੇ ਨਾਲ ਕੋਈ ਮੋਹ ਨਹੀਂ, ਦੁਨ- ਦੁਨੀਆ ਦੇ ਨਾਲ ਕੋਈ ਮੋਹ ਨਹੀਂ। ਪਰ ਕਹਿੰਦੇ ਕਿ ਜਦੋਂ ਬਾਬਾ ਮਹਾਦੇਵ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਬਚਨ ਕਿਹਾ ਨਾ ਕਿ ਤੁਸੀਂ ਲਾਹੌਰ ਜਾਓ, ਤੇ ਬਾਬਾ ਮਹਾਦੇਵ ਨੇ ਇੱਕ ਇੱਕ ਗੱਲ ਕਹੀ ਹੈ। ਕਹਿੰਦੇ ਨੇ ਕਿ ਧੰਨ ਗੁਰੂ ਰਾਮਦਾਸ ਆਪਣੇ ਪਿਤਾ ਜੀ ਨੂੰ ਗੱਲ ਕਹਿੰਦੇ ਨੇ, ਪਿਤਾ ਜੀ ਜਦੋਂ ਤੁਹਾਡਾ ਜਨਮ ਹੋਇਆ, ਕਹਿੰਦੇ ਕਿ ਮਾਤਾ ਪਿਤਾ ਚਲਾਣਾ ਕਰਦੇ ਸਨ ਤੇ ਕਹਿੰਦੇ ਵੀ ਜਿਹੜੇ ਤੁਸੀਂ ਸਾਕ ਸੰਬੰਧੀਆਂ ਦੇ ਨਾਲ ਹੁਣ ਜੰਗ ਦੀ ਗੱਲ ਕਰਦੇ ਹੋ, ਤਾਂ ਕਹਿੰਦੇ ਕਿ ਐਸਾ ਪ੍ਰਕਾਸ਼ ਤੁਹਾਡੇ ਕੋਲ ਸਵਾਲ ਹੋ ਤੇ ਕਹਿੰਦੇ ਅਸੀਂ ਜੇ ਉਹਨਾਂ ਤੇ ਜਾਈਏ ਤੇ ਇਹ ਨਹੀਂ ਹੋਵੇਗਾ, ਕਿਉਂਕਿ ਇਹ ਕੇਵਲ ਤੇ ਕੇਵਲ ਕੋਈ ਸੰਸਾਰ ਹੈ। ਜਿਨ੍ਹਾਂ ਦਾ ਪੁਤਾਜ ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਰਦਾਰ। ਕਹਿੰਦੇ ਨੇ ਬੱਚਿਆਂ ਦੇ ਉੱਤੇ ਪ੍ਰਭਾਵ ਪਏਗਾ ਮਾਂ ਪਿਓ ਦਾ। ਹੁਣ ਮਾਂ ਪਿਓ ਦੇ ਜੇ ਹਿਰਦੇ ਦੇ ਵਿੱਚ ਗੁਰਮਤਿ ਦਾ, ਮਾਂ ਪਿਓ ਗੁਰਮਤਿ ਦਾ ਧਾਰਨੇ ਨਹੀਂ, ਤਾਂ ਬੱਚਾ ਕਿਵੇਂ ਬਣੇਗਾ? ਨਹੀਂ ਹੋ ਸਕਦਾ। ਹਜ਼ਾਰਾਂ ਕੋਸ਼ਿਸ਼ਾਂ ਕੀਤੀਆਂ ਜਾਣ, ਲੱਖ ਜ਼ੋਰ ਲਾਇਆ ਜਾਵੇ, ਨਹੀਂ ਹੋ ਸਕਦਾ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜਨਮ ਹੁੰਦਾ ਹੈ।
ਨੂਰ ਬਣਾਉ ਵੀਡੀਓ, ਬਣਾ ਦੇ ਵੀਡੀਓ।
ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਗੁਰਿਆਈ ਦਾ ਤਿਲਕ ਮੱਥੇ ਦੇ ਉੱਤੇ ਲੱਗਾ ਹੋਇਆ।
ਹੂੰ ਪਿਆ।
ਮਾਤਾ ਭਾਨੀ ਗੁਰੂ ਅਮਰਦਾਸ ਮਹਾਰਾਜ ਦੀ ਧੀ ਹੈ। ਜੀਵਨ ਦੇ ਵਿੱਚ ਗੁਰਮਤਿ ਹੈ, ਗੁਰਮਤਿ ਪਲਾਖੀ ਨੇ। ਤੇ ਕਹਿੰਦੇ ਨੇ ਕਿ ਐਸੀ ਸਿੱਖਿਆ ਦਿੰਦੇ ਨੇ, ਇੱਕ ਇਤਿਹਾਸ ਦੇ ਵਿੱਚ ਬੜੀ ਸੋਹਣੀ ਸਾਖੀ ਆਉਂਦੀ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਜੀਵਨ ਪ੍ਰਤੀ। ਕਹਿੰਦੇ ਕਿ ਬਾਲ ਉਮਰ ਦੇ ਵਿੱਚ ਹਲੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੁਰਦੇ ਨਹੀਂ, ਰਿੜਦੇ ਆ, ਕਿਉਂਕਿ ਉਮਰ ਜਦ ਛੋਟੀ ਆ।
ਉਹ ਵਾਲੀ ਅਰੇ ਸੁੱਖੀ ਨੂੰ ਵੀ ਆ ਲੈਂਦੇ। ਪਤਾ ਨਹੀਂ ਸੁੱਖੀ ਆ ਜਾ ਸੁੱਖੀ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕਾਹਤੋਂ ਕੀਤਾ ਗਿਆ? ਸੱਚ ਦੀ ਗੱਲ ਕੀਤੀ। ਈਸਾ ਮਸੀਹ ਨੂੰ ਕੁਰਬਾਨੀ ਦੇਣੀ ਪਈ। ਸਰਮਦ ਮਰਿਆ, ਮਨਸੂਰ ਮਰਿਆ, ਕਿਹਨੂੰ? ਜਿਹਨੇ ਇੱਕ ਦੀ ਗੱਲ ਕੀਤੀ ਹੈ, ਜਿਹਨੇ ਇੱਕ ਦੀ ਗੱਲ ਕੀਤੀ ਸੱਚ ਨਾਲ ਜੁੜਨ ਦੀ, ਉਹਨਾਂ ਸਾਰਿਆਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ। ਤੇ ਕਿਹੜਾ ਬਚਿਆ ਉਹਨਾਂ ਦੇ ਵਿੱਚੋਂ? ਕੋਈ ਨਹੀਂ ਬਚਿਆ, ਸਾਰੇ ਸ਼ਹੀਦ ਹੋਏ। ਸਾਰੇ ਸ਼ਹੀਦ ਉਹ ਕੌਣ? ਜਿਨ੍ਹਾਂ ਨੇ ਇੱਕ ਦੀ ਗੱਲ ਕੀਤੀ।
ਭੁਜੰਗੀਆਂ ਨੇ ਗੁਰਧਾਮ ਦੀ ਰਾਖੀ ਕਰਦਿਆਂ ਸੱਚੇ ਪਾਤਸ਼ਾਹ ਸ਼ਹੀਦੀ ਦਮਾ ਪ੍ਰਵਾਨ ਕੀਤਾ। ਸੱਚੇ ਪਾਤਸ਼ਾਹ ਸ਼ਹੀਦੀਆਂ ਕੀਤੀਆਂ। ਸਮੂਹ ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਕਿਰਪਾਲਤਾ ਕਰੀਏ। ਆਖਰੀ ਬੇਨਤੀ, ਫਿਰ ਆਪਾਂ ਸੰਕੋਚਦੇ ਹਾਂ। ਸਾਧ ਸੰਗਤ ਜੀ, ਅਗਲਾ ਪ੍ਰੋਗਰਾਮ ਚੌਦਾਂ ਜੁਲਾਈ ਨੂੰ ਹੈ, ਬੱਚਿਆਂ ਦਾ ਹੈ, ਜਿਸ ਵਿੱਚ ਬੱਚਿਆਂ ਕੋਲ ਸੁਣਿਆ ਜਾਏਗਾ। ਬੈਟਰ ਕਰਨ ਵਾਲੇ ਬੱਚਿਆਂ ਨੂੰ ਆਪਾਂ ਟੈਬਲੇਟ ਦੇਵਾਂਗੇ। ਪੰਜਾਂ ਬੱਚਿਆਂ ਨੂੰ ਟੈਬਲੇਟ ਦਿੱਤੇ ਜਾਣਗੇ। ਮਾਤਾਵਾਂ ਨੂੰ ਖਾਸ ਕਰਕੇ ਬੇਨਤੀ ਹੈ, ਕਿਰਪਾ ਕਰਕੇ ਆਪਣਾ ਥੋੜ੍ਹਾ ਥੋੜ੍ਹਾ ਜਿਹਾ ਸਮਾਂ ਕੱਢ ਕੇ ਵੀ ਬੱਚਿਆਂ ਨੂੰ ਛੁੱਟੀਆਂ ਹਨ, ਉਹਨਾਂ ਨੂੰ ਜ਼ਰੂਰ ਕੁਝ ਨਾ ਕੁਝ ਸਿਖਾ ਕੇ ਆਪਾਂ ਗੁਰੂ ਘਰ ਲਿਆਈਏ। ਸਾਧ ਸੰਗਤ ਜੀ, ਇੱਕ ਵਾਰ ਫੇਰ ਆਪਾਂ ਧੰਨਵਾਦ ਕਰਦੇ ਹਾਂ ਸੰਗਤਾਂ ਜਿਹੜੀਆਂ ਦੂਰੋਂ ਨੇੜੋਂ ਚੱਲ ਕੇ ਆਈਆਂ ਹਨ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਹੁਣ ਜਿਹੜੀਆਂ ਸੰਗਤਾਂ ਨੇ ਸਾਧ ਸੰਗਤ ਜੀ ਸੇਵਾਵਾਂ ਕਮਾਈਆਂ ਹਨ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਗੁਪਤ ਸੇਵਾ ਲੰਗਰਾਂ ਵਿੱਚ ਪੰਜਾਹ ਯੂਰੋ, ਗੁਪਤ ਦੇਗ ਸੇਵਾ ਗਿਆਰਾਂ ਯੂਰੋ, ਜਸਵੰਤ ਸਿੰਘ ਬਿਲਡਿੰਗ ਸੇਵਾ ਬਿਲਡਿੰਗ ਫੰਡ ਪੰਜਾਹ ਯੂਰੋ, ਗੁਪਤ ਸੇਵਾ ਪੁੱਤਰ ਦੀ ਦਾਤ ਵਾਸਤੇ ਅਰਦਾਸ ਬੇਨਤੀ ਕਰਾਉਂਦੇ ਹਨ ਇੱਕੀ ਯੂਰੋ, ਗੁਪਤ ਸੇਵਾ ਦਸ ਯੂਰੋ, ਗੁਪਤ
ਦਿਖਾਈ ਨਾ ਹੁਣ ਉੱਥੇ ਪਰਲੀ ਜਿਹੜੀ ਦੇ ਦੇ ਹੁਣ ਹੋਊਗੀ ਵਿੱਚ ਮੇਰੇ ਕੋਲ ਪਰਸ ਵੀ
ਹਰ ਨਛੱਤਰ ਸਿੰਘ ਜੀ ਮੁੱਖ ਸੇਵਾਦਾਰ।
ਪਰਸ ਜਦੋਂ ਕੋਲ ਉਹਨਾਂ ਦੇ
ਸੰਗਤ ਦੀ ਨੋਚੀ ਸੰਗਤ ਦੀ ਬੇਨਤੀ ਹੈ ਕਿ ਉਹਨਾਂ ਨੂੰ ਵੀ ਸਰੂਪਾ।
ਉਹ ਪਰੇ ਚਲੋ ਪੁੱਤ, ਉਹ ਪਰਲੀ ਟਾਕੀ ਲਵੇ, ਉਹ ਪਰਲੀ ਟਾਕੀ ਲਵੇ।
ਇੱਥੇ ਹੀ ਬਹਿ ਜਾ। ਇੱਥੇ ਜਿਹੀ ਸੀ ਸੁੱਖੀ। ਕਿਹੜੀ ਸੀ ਆਂਟੀ ਨੂੰ ਪਤਾ, ਆਪਾਂ ਭੁੱਲ ਗਿਆ।
ਦੱਸ ਦਿਆ ਪੁੱਤ ਮੈਂ।
ਅਰੇ ਆਂਟੀ ਦੇ ਆ ਆਪਣੀ ਆ ਨਾ ਕਿਹੜੀ?
ਆ ਹੈ ਤੁਹਾਡੀ ਆਂਟੀ ਤੁਹਾਡੀ ਆ।
ਚਲ ਕਰ ਦੇ।
ਹਾਂ ਹਾਂ, ਤੁਹਾਡੀ ਅੱਗੇ ਸੀ।
ਨਹੀਂ ਨਹੀਂ, ਸੁੱਖੀ ਦੇ ਆ ਸੀ ਨਾਲ।
ਤੁਹਾਡੀ ਆ।
ਇੱਥੇ ਆ ਜਾਓ।
ਆ ਦੇ ਇੱਥੇ ਆ ਜਾਓ, ਏਸੀ ਚੱਲੀ ਜਾਂਦਾ। ਹੋਰ ਆ ਜਾਓ ਆਂਟੀ।
ਹੁਣ ਚੱਲੇ ਵਾਪਸ।
ਉਹਨੇ ਅੱਛਾ ਮੈਨੂੰ
ਅਜੇ ਅੱਧੀ ਸੰਗਤ ਆਈ ਨਹੀਂ ਗੀ।
ਅਜੇ ਤਾਂ ਟਾਈਮ ਲੱਗਣਾ ਹਾਲੇ ਤਾਂ ਸੰਗਤ ਸਾਰੀ ਉੱਥੇ।
ਅਜੇ ਸੰਗਤ
ਛਕਦੇ ਆ ਪ੍ਰਸ਼ਾਦਾ?
ਕੋਈ ਕੁਛ ਲੱਗਦਾ
ਤੇ ਤਾਂ ਟਾਈਮ ਲੱਗ
ਥੋੜੀ ਹਵਾ ਲੱਗੀ।
ਨਹੀਂ, ਇੱਥੇ ਵਧੀਆ ਨਾਲੇ
ਆ ਚੱਲਦਾ ਤਾਂ ਸੀ ਆਪਣਾ ਹਨਾ। ਹਾਂ, ਚੱਲ ਚੱਲ।
ਏਸੀ ਚੱਲੀ ਜਾਂਦਾ, ਪੱਖੇ ਚੱਲੀ। ਹੁਣ ਤੁਰ ਪਈ ਬਸ, ਹੁਣ ਚੱਲੇ ਆ। ਵਾਹਿਗੁਰੂ ਸੱਚੇ ਪਾਤਸ਼ਾਹ।
ਪਾਣੀ ਹੈਗਾ ਤਾਂ ਸੀ।